ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਉੱਤੇ। ਅੱਜ ਮੈਂ ਤੁਹਾਨੂੰ ਬਹੁਤ ਹੀ ਆਸਾਨ ਰੈਸਪੀ ਆ ਜਿਹੜੀ ਉਹ ਬਣਾ ਕੇ ਦਿਖਾਊਂਗੀ। ਇਹ ਜਿਹੜੀ ਰੈਸਪੀ ਆ ਇਹ ਬਹੁਤ ਹੀ ਜਲਦੀ ਬਣ ਜਾਂਦੀ ਆ ਅਤੇ ਇਹਨੂੰ ਬੱਚੇ ਵੀ ਬਹੁਤ ਹੀ ਆਸਾਨੀ ਦੇ ਨਾਲ ਬਣਾ ਸਕਦੇ ਨੇ। ਇਹਦੇ ਵਿੱਚ ਜ਼ਿਆਦਾ ਆਪਾਂ ਜਿਹੜੇ ਇੰਗਰੀਡੀਅੰਟਸ ਨੇ ਉਹਨਾਂ ਦਾ ਇਸਤੇਮਾਲ ਨਹੀਂ ਕੀਤਾ, ਬਿਲਕੁਲ ਸਾਦੇ ਢੰਗ ਦੇ ਨਾਲ ਆਪਾਂ ਤੁਹਾਨੂੰ ਇਹ ਬਣਾ ਕੇ ਦਿਖਾਵਾਂਗੇ। ਜੇਕਰ ਸਬਜ਼ੀ ਜਾਂ ਦਾਲ ਖਾਣ ਨੂੰ ਮਨ ਨਾ ਕਰੇ ਤਾਂ ਤੁਸੀਂ ਇਹ ਜਿਹੜੀ ਚਟਣੀ ਆ ਬਣਾ ਕੇ ਦਾ ਰੋਟੀ ਦੇ ਨਾਲ ਜਾਂ ਪਰੌਂਠੇ ਦੇ ਨਾਲ ਖਾ ਸਕਦੇ ਹੋ। ਆਓ ਰੈਸਪੀ ਸ਼ੁਰੂ ਕਰਦੇ ਹਾਂ। ਅਤੇ ਆਪਾਂ ਨੇ ਚਟਣੀ ਬਣਾਉਣ ਦੇ ਲਈ ਤਿੰਨ ਜਿਹੜੇ ਵੱਡੇ ਸਾਈਜ਼ ਦੇ ਟਮਾਟਰ ਲਏ ਨੇ। ਅੱਧਾ ਇੰਚ ਅਦਰਕ ਦਾ ਮੈਂ ਟੁਕੜਾ ਲਿਆ ਸੀਗਾ, ਇਹਨੂੰ ਵੀ ਮੈਂ ਬਰੀਕ ਕੱਟ ਕੇ ਰੱਖਿਆ ਏ। ਤਿੰਨ ਚਾਰ ਹਰੀਆਂ ਮਿਰਚਾਂ ਮੈਂ ਬਰੀਕ ਲਈਆਂ ਸੀਗੀਆਂ, ਇਹਨਾਂ ਨੂੰ ਵੀ ਕੱਟ ਲਿਆ ਏ। ਅਤੇ ਦੋ ਮੈਂ ਵੱਡੇ ਸਾਈਜ਼ ਦੇ ਪਿਆਜ਼ ਨੇ ਜਿਹੜੇ ਇਹ ਵੀ ਆਪਾਂ ਨੇ ਬਰੀਕ ਬਰੀਕ ਕੱਟ ਕੇ ਲੈ ਲਏ ਨੇ। ਅਤੇ ਨਾਲ ਹੀ ਆਪਾਂ ਨੇ ਲਿੱਤਾ ਹਰਾ ਧਨੀਆ। ਇਹ ਜਿਹੜੇ ਇਨਗਰੀਡੀਐਂਟ ਨੇ ਇਹ ਤੁਸੀਂ ਆਪ ਵੱਧ ਘੱਟ ਆਪਣੀ ਹਿਸਾਬ ਦੇ ਨਾਲ ਲੈ ਸਕਦੇ ਹੋ। ਅਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਔਨ ਕਰਾਂਗੇ, ਨਾਲ ਹੀ ਕੀ ਫਰਾਈ ਪੈਨ ਧਰ ਲਵਾਂਗੇ। ਹੁਣ ਆਪਾਂ ਫਰਾਈ ਪੈਨ ਦੇ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ। ਇੱਕ ਚਮਚ ਦੇ ਕਰੀਬ ਆਪਾਂ ਨੇ ਸਰ੍ਹੋਂ ਦਾ ਤੇਲ ਲਿਆ ਏ। ਸਰ੍ਹੋਂ ਦਾ ਤੇਲ ਆਪਾਂ ਜ਼ਿਆਦਾ ਨਹੀਂ ਲੈਣਾ, ਆਪਾਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ ਅਤੇ ਨਾਲ ਹੀ ਆਲੇ ਦੁਆਲੇ ਆਪਾਂ ਨੇ ਫਰਾਈ ਪੈਨ ਦੇ ਫੈਲਾ ਕੇ ਇਹਨੂੰ ਰੱਖ ਲੈਣਾ। ਅਤੇ ਨਾਲ ਇਹਦੇ ਵਿੱਚ ਜਿਹੜੇ ਆਪਾਂ ਨੇ ਟਮਾਟਰ ਲਏ ਸੀ, ਜਿਹੜੇ ਵੱਡਾ ਸੀਗਾ ਇੱਕ ਟਮਾਟਰ, ਉਹਦੇ ਮੈਂ ਚਾਰ ਟੁਕੜੇ ਕਰ ਲਏ ਸੀ, ਜਿਹੜੇ ਮੀਡੀਅਮ ਨੇ ਉਹਨਾਂ ਦੇ ਦੋ ਦੋ ਟੁਕੜੇ ਕਰ ਲਏ ਨੇ। ਅਤੇ ਹੁਣ ਆਪਾਂ ਨੇ ਟਮਾਟਰਾਂ ਨੂੰ ਤੇਲ ਦੇ ਵਿੱਚ, ਗਰਮ ਤੇਲ ਦੇ ਵਿੱਚ ਇੱਦਾਂ ਥੋੜ੍ਹਾ ਜਿਹਾ ਸੋਫਟ ਹੋਣ ਤੱਕ ਰੱਖ ਲੈਣਾ ਹੈ। ਆਪਾਂ ਨੇ ਜਦੋਂ ਤੱਕ ਇਹ ਸੋਫਟ ਹੁੰਦੇ ਨੇ ਆਪਾਂ ਨੇ ਇਹਨਾਂ ਨੂੰ ਢੱਕ ਦੇਣਾ। ਢੱਕਣ ਦੇ ਨਾਲ ਇਹ ਹੈ ਕਿ ਭਾਫ ਬਣ ਜੂਗੀ, ਭਾਫ ਦੇ ਨਾਲ ਟਮਾਟਰ ਨੇ ਜਿਹੜੇ ਆਪਣੇ ਜਲਦੀ ਸੋਫਟ ਹੋ ਜਾਣਗੇ। ਦੇਖੋ ਟਮਾਟਰ ਨੇ ਜਿਹੜੇ ਆਪਣੇ ਉਹ ਸੋਫਟ ਹੋਣੇ ਸ਼ੁਰੂ ਹੋ ਗਏ ਨੇ। ਅਤੇ ਹੁਣ ਆਪਾਂ ਨੇ ਇਹਨਾਂ ਨੂੰ ਥੋੜ੍ਹਾ ਜਿਹਾ ਹਿਲਾ ਕੇ ਉਲਟ ਪਲਟ ਕਰ ਲੈਣਾ ਤਾਂ ਕਿ ਜਿਹੜਾ ਸੇਕ ਆ ਉਹ ਬਿਲਕੁਲ ਇੱਕ ਬਰਾਬਰ ਲੱਗ ਸਕੇ। ਆਪਾਂ ਨੇ ਟਮਾਟਰਾਂ ਨੂੰ ਇਸ ਕਰਕੇ ਸੋਫਟ ਕਰਨਾ ਤਾਂ ਕਿ ਜਿਹੜਾ ਇਹਨਾਂ ਦਾ ਛਿਲਕਾ ਏ ਉਹ ਉਤਰ ਜਾਵੇ ਆਸਾਨੀ ਦੇ ਨਾਲ। ਜੇਕਰ ਆਪਾਂ ਛਿਲਕੇ ਸਮੇਤ ਬਣਾਉਂਦੇ ਹਾਂ ਤਾਂ ਛਿਲਕੇ ਮੂੰਹ ਦੇ ਵਿੱਚ ਆਉਂਦੇ ਰਹਿੰਦੇ ਨੇ ਅਤੇ ਇਹਦੇ ਨਾਲ ਟੇਸਟ ਆ ਜਿਹੜਾ ਉਹ ਵਧੀਆ ਨਹੀਂ ਆਉਂਦਾ। ਅਤੇ ਦੇਖੋ ਟਮਾਟਰ ਨੇ ਆਪਣੇ ਤਕਰੀਬਨ ਸੋਫਟ ਹੋ ਗਏ ਨੇ। ਅਤੇ ਹੁਣ ਆਪਾਂ ਨੇ ਇੱਕ ਵਾਰ ਇਹਨਾਂ ਨੂੰ ਫੇਰ ਢੱਕ ਦੇਣਾ ਅਤੇ ਢੱਕ ਕੇ ਆਪਾਂ ਨੇ ਦੋ ਤਿੰਨ ਮਿੰਟ ਤੱਕ ਫੇਰ ਆਪਾਂ ਇਹਨਾਂ ਨੂੰ ਇਸੇ ਤਰ੍ਹਾਂ ਪਕਾਵਾਂਗੇ।
ਇਹ ਜਿਹੜੀ ਟਮਾਟਰਾਂ ਦੀ ਚਟਣੀ ਹੈ, ਇਹ ਬਹੁਤ ਸੌਖੀ ਆ ਬਣਾਉਣੀ। ਜੇਕਰ ਕੋਈ ਦਾਲ ਸਬਜ਼ੀ ਨਾ ਹੋਵੇ ਤਾਂ ਤੁਸੀਂ ਇਹਨਾਂ ਨੂੰ ਬਣਾ ਕੇ ਖਾ ਸਕਦੇ ਹੋ। ਜਿਵੇਂ ਕਿ ਬੱਚੇ ਆਪਣੇ ਛੋਟੇ ਕਈ ਵਾਰ ਘਰ ਵਿੱਚ ਹੁੰਦੇ ਨੇ ਅਤੇ ਘਰੇ ਕੋਈ ਨਾ ਹੋਵੇ ਦਾਲ ਸਬਜ਼ੀ ਬਣਾ ਕੇ ਦੇਣ ਵਾਲਾ, ਅਤੇ ਬੱਚੇ ਵੀ ਇਹਨਾਂ ਨੂੰ ਸੌਖੇ ਤਰੀਕੇ ਦੇ ਨਾਲ ਬਣਾ ਸਕਦੇ ਨੇ। ਇਹਨਾਂ ਨੂੰ ਜਾਂ ਬਣਾਉਣ ਲਈ ਜ਼ਿਆਦਾ ਆਪਾਂ ਨੂੰ ਮਿਹਨਤ ਨਹੀਂ ਕਰਨੀ ਪੈਂਦੀ। ਦੇਖੋ, ਜਿਹੜੇ ਟਮਾਟਰ ਨੇ ਆਪਣੇ ਸੋਫਟ ਹੋ ਗਏ ਨੇ ਅਤੇ ਹੁਣ ਆਪਾਂ ਨੇ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਿਆ ਏ। ਇਸੇ ਤਰ੍ਹਾਂ ਹੁਣ ਜਿਹੜਾ ਤੇਲ ਆ ਉਹ ਵੀ ਆਪਣਾ ਸੁੱਕ ਗਿਆ ਏ, ਖਤਮ ਹੋ ਗਿਆ ਏ, ਅਤੇ ਹੁਣ ਆਪਾਂ ਨੇ ਇਸੇ ਫਰਾਈ ਪੈਨ ਦੇ ਵਿੱਚ ਥੋੜ੍ਹਾ ਜਿਹਾ ਤੇਲ ਆ ਜਿਹੜਾ ਹੋਰ ਪਾ ਲਾਂਗੇ। ਆਪਾਂ ਇੱਕ ਟੇਬਲ ਸਪੂਨ ਦੇ ਕਰੀਬ ਇੱਕ ਤੇਲ ਆ ਜਿਹੜਾ ਆਪਾਂ ਹੋਰ ਇਹਦੇ ਵਿੱਚ ਪਾ ਲੈਣਾ। ਤੇਲ ਨੂੰ ਆਪਾਂ ਨੇ ਚੰਗੀ ਤਰ੍ਹਾਂ ਗਰਮ ਕਰ ਲੈਣਾ। ਜਦੋਂ ਤੱਕ ਕਿ ਤੇਲ ਆਪਣਾ ਗਰਮ ਹੁੰਦਾ, ਉਦੋਂ ਤੱਕ ਆਪਣੇ ਟਮਾਟਰ ਨੇ ਜਿਹੜੇ ਥੋੜ੍ਹੇ ਜਿਹੇ ਠੰਡੇ ਹੋ ਜਾਣਗੇ। ਅਤੇ ਹੁਣ ਆਪਾਂ ਤੇਲ ਦੇ ਵਿੱਚ ਅੱਧਾ ਕੁ ਚਮਚਾ ਜਿਹੜਾ ਜੀਰੇ ਦਾ ਪਾਵਾਂਗੇ। ਮਸਾਲੇ ਨੇ ਜਿਹੜੇ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਲੈ ਸਕਦੇ ਹੋ। ਅਤੇ ਹੁਣ ਆਪਾਂ ਨੇ ਜਿਹੜੇ ਪਿਆਜ਼ ਸੀਗੇ ਕੱਟੇ ਹੋਏ, ਉਹ ਵੀ ਪਾਤੇ ਨੇ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਸੀਗਾ। ਤੇਲ ਆਪਾਂ ਨੇ ਘੱਟ ਹੀ ਇਸਤੇਮਾਲ ਕੀਤਾ ਹੈ। ਅਤੇ ਦੇਖੋ, ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਹੈ। ਆਪਾਂ ਨੇ ਜ਼ਿਆਦਾ ਗੋਲਡਨ ਬਰਾਊਨ ਨੇ ਜਿਹੜੇ ਪਿਆਜ਼ ਉਹ ਨਹੀਂ ਕਰਨੇ ਹੈਗੇ। ਆਪਾਂ ਇਹਨਾਂ ਨੂੰ ਹਲਕੇ ਹਲਕੇ ਹੀ ਭੁੰਨਾਂਗੇ। ਅਤੇ ਨਾਲੇ ਆਪਾਂ ਨੇ ਇਹਦੇ ਵਿੱਚ ਲਸਣ, ਸੋਰੀ, ਅਦਰਕ ਅਤੇ ਮਿਰਚਾਂ ਨੇ ਜਿਹੜੀਆਂ ਉਹ ਵੀ ਐਡ ਕਰ ਦੇਣੀਆਂ ਨੇ, ਤਾਂ ਕਿ ਜਿਹੜੇ ਇਹਨਾਂ ਦੇ ਫਲੇਵਰ ਨੇ ਉਹ ਚੰਗੀ ਤਰ੍ਹਾਂ ਆਪਣੀ ਸਬਜ਼ੀ ਦੇ ਵਿੱਚ, ਚਟਣੀ ਦੇ ਵਿੱਚ ਆ ਜਾਣ। ਅਤੇ ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਗੈਸ ਦੀ ਫਲੇਮ ਆ ਜਿਹੜੀ ਆ ਉਹ ਆਪਾਂ ਨੇ ਹੌਲੀ ਕਰ ਲੈਣੀ ਆ। ਸਲੋ ਕਰਕੇ ਆਪਾਂ ਇੱਧਰ ਇੱਕ ਪਾਸੇ ਟਮਾਟਰ ਨੇ ਜਿਹੜੇ ਉਹ ਆਪਣੇ ਹਲਕੇ ਜਿਹੇ ਠੰਡੇ ਹੋ ਗਏ ਨੇ, ਅਤੇ ਹੁਣ ਆਪਾਂ ਨੇ ਇਹਨਾਂ ਦਾ ਜਿਹੜਾ ਛਿਲਕਾ ਏ ਉਹ ਉਤਾਰ ਲੈਣਾ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ, ਛਿਲਕਾ ਹੈ ਜਿਹੜਾ ਉਹ ਆਪਣਾ ਆਸਾਨੀ ਦੇ ਨਾਲ ਉਤਰ ਰਿਹਾ ਹੈ। ਇਸੇ ਤਰ੍ਹਾਂ ਆਪਾਂ ਨੇ ਸਾਰੇ ਟਮਾਟਰਾਂ ਦਾ ਛਿਲਕਾ ਉਤਾਰ ਕੇ ਰੱਖ ਲੈਣਾ। ਟਮਾਟਰ ਵੀ ਆਪਣੇ ਸੋਫਟ ਹੋ ਗਏ ਨੇ। ਜੇਕਰ ਤੁਸੀਂ ਨਹੀਂ ਛਿਲਕਾ ਉਤਾਰਨਾ ਚਾਹੁੰਦੇ ਤਾਂ ਜਿੱਦਾਂ ਮੈਂ ਪਿਆਜ਼ ਕੱਟੇ ਨੇ ਉੱਦਾਂ ਤੁਸੀਂ ਟਮਾਟਰਾਂ ਨੂੰ ਵੀ ਬਰੀਕ ਬਰੀਕ ਕੱਟ ਕੇ ਬਣਾ ਸਕਦੇ ਹੋ, ਪਰ ਮੈਂ ਇਹਨਾਂ ਨੂੰ ਛਿਲਕਾ ਉਤਾਰ ਕੇ ਹੀ ਬਣਾਉਂਗੀ। ਅਤੇ ਦੇਖੋ, ਇੱਧਰ ਆਪਣੇ ਪਿਆਜ਼ ਨੇ ਜਿਹੜੇ ਉਹ ਵੀ ਗੋਲਡਨ ਬਰਾਊਨ ਹੋ ਗਏ ਨੇ। ਅਤੇ ਹੁਣ ਆਪਾਂ ਨੇ ਇਹਨਾਂ ਦੇ ਵਿੱਚ ਜਿਹੜੇ ਆਪਣੇ ਬੇਸਿਕ ਮਸਾਲੇ ਹੁੰਦੇ ਨੇ ਉਹ ਐਡ ਕਰ ਦੇਣੇ ਨੇ। ਮਸਾਲੇ ਵੀ ਆਪਾਂ ਨੇ ਜ਼ਿਆਦਾ ਨਹੀਂ ਲਿੱਤੇ ਹੈਗੇ, ਸਿਰਫ ਦੋ ਤਿੰਨ ਚੀਜ਼ਾਂ ਦਾ ਹੀ ਆਪਾਂ ਨੇ ਇਸਤੇਮਾਲ ਕੀਤਾ ਹੈ। ਇਹਦੇ ਵਿੱਚ ਅੱਧਾ ਕੁ ਚਮਚਾ ਆਪਾਂ ਨਮਕ ਦਾ ਪਾਵਾਂਗੇ, ਅੱਧਾ ਚਮਚਾ ਹੀ ਆਪਾਂ ਨੇ ਇਹਦੇ ਵਿੱਚ ਹਲਦੀ ਐਡ ਕਰ ਦੇਣੀ ਆ, ਅਤੇ ਹਰੀਆਂ ਮਿਰਚਾਂ ਆਪਾਂ ਨੇ ਪਹਿਲਾਂ ਵੀ ਪਾਈਆਂ ਸੀ, ਅਤੇ ਤਿੰਨ ਚਾਰ ਪਿੰਚ ਦੇ ਤਕਰੀਬਨ ਆਪਾਂ ਨੇ ਲਾਲ ਮਿਰਚ ਦਾ ਪਾਊਡਰ ਆ ਜਿਹੜਾ ਇਹਦੇ ਵਿੱਚ ਹੋਰ ਐਡ ਕਰਤਾ ਹੈ।
ਟਮਾਟਰ ਹੁੰਦੇ ਨੇ ਜਿਹੜੇ ਇਹ ਖੱਟ ਮਿੱਠੇ ਹੁੰਦੇ ਨੇ, ਸੋ ਇਸ ਕਰਕੇ ਇਹਦੇ ਵਿੱਚ ਆਪਾਂ ਨੇ ਮਿਰਚ ਥੋੜ੍ਹੀ ਜਿਹੀ ਜ਼ਿਆਦਾ ਵੀ ਪਾ ਸਕਦੇ ਹਾਂ ਅਤੇ ਬਾਕੀ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਲੈ ਸਕਦੇ ਹੋ। ਅਤੇ ਹੁਣ ਆਪਾਂ ਨੇ ਜਿਹੜੇ ਟਮਾਟਰ ਲਏ ਨੇ ਉਹ ਆਪਾਂ ਇਹਦੇ ਵਿੱਚ ਐਡ ਕਰ ਦੇਣੇ ਆ ਤੜਕੇ ਦੇ ਵਿੱਚ। ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਹਿਲਾ ਕੇ ਆਪਾਂ ਨੇ ਆਲੂ ਮੈਸ਼ਰ ਦੀ ਮਦਦ ਦੇ ਨਾਲ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਫੇਹ ਲੈਣਾ ਤਾਂ ਕਿ ਜਿਹੜਾ ਆਪਣੇ ਟਮਾਟਰ ਨੇ ਉਹ ਚੰਗੀ ਤਰ੍ਹਾਂ ਪੱਕ ਜਾਣ, ਰਿੱਝ ਜਾਣ ਅਤੇ ਇਹਨਾਂ ਦਾ ਜਿਹੜਾ ਕੱਚਾਪਨ ਆ ਉਹ ਸਾਰਾ ਨਿਕਲ ਜਾਵੇ। ਅਤੇ ਦੇਖੋ ਹੁਣ ਆਪਾਂ ਨੇ ਆਲੂ ਮੈਸ਼ਰ ਦੀ ਮਦਦ ਦੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਫੇਹਤਾ ਏ ਅਤੇ ਆਪਣੀ ਜੇ ਚਟਣੀ ਹੈ ਜਿਹੜੀ ਇਹ ਬਿਲਕੁਲ ਬਣ ਕੇ ਤਿਆਰ ਹੋਣ ਵਾਲੀ ਆ। ਇਸੇ ਤਰ੍ਹਾਂ ਹੀ ਤੁਸੀਂ ਇਸ ਚਟਣੀ ਨੂੰ ਬਣਾ ਸਕਦੇ ਹੋ, ਇਹ ਬਣਾਉਣੀ ਬਹੁਤ ਹੀ ਆਸਾਨ ਆ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਹਰਾ ਧਨੀਆ ਜਿਹੜਾ ਕੱਟ ਕੇ ਰੱਖਿਆ ਹੋਇਆ ਸੀ ਉਹ ਐਡ ਕਰ ਦੇਣਾ ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਇੱਕ ਤੋਂ ਦੋ ਮਿੰਟ ਆਪਾਂ ਇਹਨਾਂ ਨੂੰ ਪਕਾਵਾਂਗੇ ਅਤੇ ਜਦੋਂ ਆਪਣੇ ਟਮਾਟਰ ਨੇ ਤੇਲ ਛੱਡਣਾ ਸ਼ੁਰੂ ਕਰ ਦੇਣਗੇ ਉਦੋਂ ਆਪਾਂ ਗੈਸ ਦੀ ਫਲੇਮ ਨੂੰ ਜਿਹੜਾ ਬੰਦ ਕਰ ਦੇਣਾ। ਅਤੇ ਦੇਖੋ ਆਪਣੀ ਚਟਣੀ ਹੈ ਜਿਹੜੀ ਤਿੰਨ ਤੋਂ ਚਾਰ ਮਿੰਟ ਪੱਕ ਗਈ ਸੀ ਅਤੇ ਹੁਣ ਆਪਣੀ ਚਟਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਆ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦੇਣ ਤਾਂ ਕਿ ਮੇਰੀ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਪਹਿਲਾਂ ਮਿਲ ਸਕੇ। ਅਤੇ ਇਸੇ ਤਰ੍ਹਾਂ ਹੀ ਮੇਰੀਆਂ ਵੀਡੀਓਜ਼ ਨੂੰ ਪਿਆਰ ਦੇਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਇਸੇ ਤਰ੍ਹਾਂ ਮੇਰੀਆਂ ਵੀਡੀਓ ਨੂੰ ਦੇਖਦੇ ਰਿਹਾ ਕਰੋ ਅਤੇ ਨਾਲ ਹੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।